ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਆਜਮ ਸਰਦਾਰ ਭਗਤ ਸਿੰਘ, ਜਿਨ੍ਹਾਂ ਨੇ ਭਾਰਤ ਨੂੰ ਆਜ਼ਾਦ ਕਰਵਾਇਆ, ਕੁਰਬਾਨੀ ਕੀਤੀ, ਤੇ ਅਸੀਂ ਉਹਨਾਂ ਨੂੰ ਜਾਂ ਯੂਥ ਦੀ ਗੱਲ ਕਰੀਏ, ਆਈਡਲ ਮੰਨ ਕੇ ਉਹਨਾਂ ਦੀ ਸੋਚ ਤੇ ਪਹਿਰਾ ਦੇਣ ਦੀ ਗੱਲ ਕਰਦੇ ਆ। ਆ ਜਿਹੜੀ ਝਾੜੂ ਵਾਲਿਆਂ ਨੇ ਸਰਕਾਰ ਬਣਾਈ ਸੀ ਨਾ, ਇਹਨਾਂ ਨੇ ਉਦਾਂ ਦੀ ਪੱਗ ਬੰਨੀ, ਉਦਾਂ ਦਾ ਤਿਲਕ ਲਾਇਆ ਮੱਥੇ ਤੇ। ਹਾਲਾਂਕਿ ਇਹਨਾਂ ਦਾ ਨਹੁੰ ਪਾਲਸ਼ ਲਾਈ ਹੋਣੀ ਹੈ, ਨੇਲ ਪਾਲ ਨੇਲ ਪਾਲਸ਼ ਜਿਹਨੂੰ ਕਹਿੰਦੇ ਆ, ਪਰ ਉਹ ਬਣਾਇਆ ਖੂਨ ਹੀ ਸੀ। ਇੱਕ ਪਿੰਡ ਵਿੱਚ ਲੜਾਈ ਹੋ ਗਈ ਤੇ ਇੱਕ ਬੀਬੀ ਨੇ ਨਾ ਆਪਣੀ ਬਾਂਹ ਤੇ ਨਹੁੰ ਪਾਲਸ਼ ਲਾ ਕੇ ਆ ਕੇ ਕਹਿੰਦੀ, ਮੇਰੇ ਇੱਥੇ ਗੰਡਾਸਾ ਮਾਰਿਆ। ਕਹਿੰਦੀ, ਸਰਪੰਚ ਦੇ ਕੋਲ ਲੈ ਕੇ ਜਾਓ ਮੈਨੂੰ। ਤੇ ਸਰਪੰਚ ਕਹਿੰਦਾ, ਪਾਣੀ ਦਾ ਗਲਾਸ ਲਿਆਓ। ਉਹਨੇ ਗਿੱਲਾ ਕਰਕੇ ਕੱਪੜਾ ਉਹ ਨਹੁੰ ਪਾਲਸ਼ ਲਾ ਤੇ ਕਹਿੰਦਾ, ਬੀਬੀ ਟੱਕ ਕਿੱਥੇ ਹੈ? ਫਿਰ ਕਹਿੰਦੀ, ਕਿਰਪਾ ਹੋ ਗਈ ਤੁਹਾਡੇ ਘਰੇ ਆ ਕੇ, ਟੱਕ ਮਿਟ ਗਿਆ। ਜਾਣੀ ਕਿ ਇਹ ਜਲੂਸ ਇਹ ਝਾੜੂ ਵਾਲੇ ਹੁਣ ਕੱਢ ਰਹੇ ਆ, ਇਨਕਲਾਬ ਜਿੰਦਾਬਾਦ। ਆ ਜਿਹੜੇ ਕਰਤਾਰ ਸੰਧਵਾਂ ਵਰਗੇ ਜਿਹੜੇ ਕਹਿੰਦੇ ਸੀ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਜਿੰਨੇ ਘਰੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਰੱਖਿਆ ਹੋਇਆ, ਜਾਣੀ ਕਿ ਗੁਰੂ ਸਾਹਿਬ ਦਾ ਸਰੂਪ ਪ੍ਰਕਾਸ਼ ਕੀਤਾ ਹੋਇਆ, ਇਹ ਫਤਿਹ ਬੁਲਾਉਣਾ ਭੁੱਲ ਗਈ ਸੀ। ਕੀ ਕਹਿੰਦੇ ਸੀ ਇਹ? ਇਨਕਲਾਬ ਜਿੰਦਾਬਾਦ। ਮੂਹਰੇ ਇੱਕ ਬੁੜੀ ਕਹਿੰਦੀ ਵਾਹਿਗੁਰੂ ਜੀ ਕਾ ਖਾਲਸਾ, ਇਹ ਕਹਿੰਦਾ ਇਨਕਲਾਬ ਜਿੰਦਾਬਾਦ। ਇਹ ਫਤਿਹ ਵੀ ਨਹੀਂ ਬੁਲਾਈ ਨਾ ਕਤੀੜਾ ਨੇ, ਇਹੋ ਜਿਹੇ ਲੋਕ ਹੈ। ਤੇ ਹੁਣ ਕੀ ਹੋ ਰਿਹਾ? ਹੁਣ ਵਿਧਾਨ ਸਭਾ ਦੇ ਵਿੱਚ ਹੋ ਪਤਾ ਕੀ ਰਿਹਾ? ਇਹ ਕੁਰਸੀ ਤੇ ਬੈਠਾ ਹੁੰਦਾ, ਇੱਕ ਤਾਂ ਇਹਦੇ ਉਦਾਂ ਫਲਵੈਰੀਆਂ ਨੇ ਮੂੰਹ ਤੇ, ਪਤਾ ਨਹੀਂ ਮੱਛੀ ਮੁੱਛੀ ਖਾ ਕੇ ਦੁੱਧ ਦੱਧ ਪੀ ਲਿਆ ਹੋਣਾ ਸ਼ਾਇਦ, ਇਦਾਂ ਹੀ ਪ੍ਰੋਬਲਮ ਹੁੰਦੀ ਹੈ ਨਾ ਲੋਕਾਂ ਨੂੰ। ਇੱਕ ਉਦਾਂ ਦੀ ਛੁੱਟੀ ਲਾ ਲੈਂਦੇ ਆ। ਇੱਕ ਸ਼ਬਦ ਕਿੰਨੇ ਕੁ ਹੈ? Let's go, let me speak, ਇਹ ਤੋਂ ਬਾਅਦ ਸ਼ਬਦ ਨਹੀਂ ਹੈਗਾ। ਜਾਂ ਚੇਅਰ ਨੂੰ ਐਡਰੈਸ ਕਰੋ, ਹੋਰ ਕੋਈ ਸ਼ਬਦ ਨਹੀਂ। ਇਹ ਤਿੰਨ ਚਾਰ ਸ਼ਬਦ ਹੈ। ਤੇ ਜਦੋਂ ਕਹਿੰਦੇ ਆ ਗੱਲ ਸੁਣ, ਗੱਲ ਸੁਣ, ਕਿਹਨੂੰ ਕਹਿੰਦੇ ਆ? ਬਾਜਵਾ ਸਾਹਿਬ ਨੂੰ, ਜਿਹੜੇ ਪੜ੍ਹੇ ਲਿਖੇ ਬੰਦੇ ਆ, ਜਾਂ ਖਹਿਰਾ ਸਾਹਿਬ ਨੂੰ ਕਹਿਣਗੇ। ਆ ਚੀਮਾ ਸਾਹਿਬ ਨੇ ਬਜਟ ਪੇਸ਼ ਕੀਤਾ, ਓਏ ਓਏ ਓਏ, ਐਦਾਂ ਗੱਲ ਕਰਦਾ। ਜਾਣੀ ਕਿ ਇਹ ਵਕੀਲ ਬੰਦੇ ਆ। ਇਹਨਾਂ ਬੰਦਿਆਂ ਕੋਲੇ ਭਗਤ ਸਿੰਘ ਵਾਲਾ ਇੱਕ ਵੀ ਕਿਤੇ ਕਿਰਦਾਰ ਹੈਗਾ, ਉਹਨਾਂ ਵਰਗਾ ਕੋਈ ਗੁਣ ਹੈਗਾ? ਉਸ ਬੰਦੇ ਨੂੰ ਕਿੰਨਾ ਖੱਜਲ ਖੁਆਰ, ਉਹਦੀ ਮਿੱਟੀ ਪਲੀਤ ਕਰਤੀ ਨਾ ਲੋਕਾਂ ਨੇ। ਭਗਵੰਤ ਮਾਨ ਨੂੰ ਇੱਕ ਪੱਤਰਕਾਰ ਸਵਾਲ ਪੁੱਛਦਾ, ਉਹ ਤਾਂ ਹੁਣ ਅੱਖਾਂ ਤੇ ਐਨਕ ਲਾਉਣ ਲੱਗ ਗਿਆ, ਪਤਾ ਨਹੀਂ ਹੁਣ ਘਰ ਵਾਲੀ ਨੇ ਕੋਈ ਪੰਗਾ ਪਾਤਾ, ਉਹ ਜਾਂ ਮਜੀਠੀਆ ਸੁਣਾਈ ਜਾਂਦਾ ਕਹਾਣੀ, ਪਤਾ ਨਹੀਂ ਕੋਈ ਲੇਡੀਜ਼ ਨੂੰ ਕੁਛ ਕਹਿਤਾ, ਪਤਾ ਨਹੀਂ ਕੀ ਹੋਇਆ, ਮੈਂ ਉੱਧਰ ਨਹੀਂ ਜਾਣਾ। ਤੇ ਉਹ ਉਹਨੂੰ ਪੱਤਰਕਾਰ ਕਹਿੰਦਾ, ਤੁਸੀਂ ਦਿੱਲੀ ਵਿੱਚ ਕਹਿ ਰਹੇ ਹੋ ਵੀ ਅਸੀਂ ਇੱਥੇ ਐਂ ਕਰਾਂਗੇ, ਤੁਸੀਂ ਦਿੱਤਾ ਨਹੀਂ ਹਜ਼ਾਰ ਰੁਪਈਆ ਪੰਜਾਬ ਦੇ ਵਿੱਚ। ਨਹੀਂ ਨਹੀਂ ਦੇਵਾਂਗੇ, ਤੁਸੀਂ ਸਾਡਾ ਧੰਨਵਾਦ ਕਰਿਓ ਜਦੋਂ ਅਸੀਂ ਦੇ ਤੇ। ਦੇਖੋ, ਉਸ ਬੰਦੇ ਤੇ ਇੱਕ ਪਰਸੈਂਟ ਵੀ ਬੇਸ਼ਰਮੀ ਨਹੀਂ ਹੈਗੀ ਮੂੰਹ ਤੇ, ਇੱਕ ਪਰਸੈਂਟ ਵੀ। ਅੱਛਾ, ਪੰਜਾਬ ਦੇ ਲੋਕਾਂ ਨੂੰ ਮੈਂ ਬੇਨਤੀ ਕਰਨੀ ਹੈ, ਦੱਸਿਓ ਯਕੀਨ ਕਰਕੇ।
ਮੈਨੂੰ ਇਦਾਂ ਲੱਗਦਾ ਵੀ ਮੈਂ ਖੇਤ ਵਿੱਚ ਗਿਆ, ਮੈਂ ਪੱਠੇ ਵੱਢੇ, ਮੈਂ ਕਣਕ ਵੱਢੀ, ਮੈਨੂੰ ਪਤਾ ਹੈ। ਮੈਂ ਵੀ ਜਿਹੜੇ ਪਹਿਲਾਂ ਮੋਟਰਾਂ ਲੱਗਦੀਆਂ ਸੀ ਨਾ ਪੱਖੇ ਵਾਲੀਆਂ, ਉਹ ਉਹ ਟੋਏ ਵਿੱਚ ਮੈਂ ਵੀ ਉਤਰ ਸਕਦਾ, ਉਦੋਂ ਵੀ ਉਤਰਦਾ ਸੀ, ਹੁਣ ਵੀ ਉਤਰਿਆ। ਭਗਵੰਤ ਮਾਨ ਨੇ ਕੀ ਕਿਹਾ ਸੀ? ਅਸੀਂ ਕਹਿੰਦਾ ਪਟੇ ਨੂੰ ਬਰੋਜਾ ਲਾਉਂਦੇ ਰਹੇ, ਲਾਇਆ ਉਹ ਬਰੋਜਾ। ਸਤਾਰਾਂ ਸਾਲ ਦਾ ਘਰੋਂ ਨਿਕਲ ਗਿਆ ਸੀ, ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਹੈ, ਬੇਵਕੂਫ ਬਣਾਇਆ ਸੀ ਨਾ, ਚੁਟਕਲੇ ਸੁਣਾਏ ਤੇ ਅਸੀਂ ਲੋਕਾਂ ਨੇ ਚੁਟਕਲੇ ਸੁਣ ਲਏ। ਸਾਨੂੰ ਬਦਲਾਅ ਚਾਹੀਦਾ ਹੈ, ਬਦਲਾਅ ਚਾਹੀਦਾ, ਪੂਛ ਨੂੰ ਅੱਗ ਲੱਗੀ ਸੀ, ਚੁਰਾਨਵੇਂ ਜਿਤਾ ਤੇ। ਹੁਣ ਦੱਸਿਓ ਕਿੱਥੇ ਹੈ? ਹੁਣ ਮੁੱਦੇ ਪਤਾ ਕੀ ਚੱਲਦੇ ਆ? ਉਹ ਪ੍ਰਤਾਪ ਸਿੰਘ ਬਾਜਵਾ ਕਹਿੰਦਾ ਜੀ ਟਰਾਲੀਆਂ ਚੋਰੀ ਕਰ ਲਈਆਂ ਤੁਹਾਡੇ ਐਮਐਲਏ ਨੇ। ਉਹ ਗੁਰਲਾਲ ਸਿੰਘ ਜਿਹੜਾ ਘਨੌਰ ਹੈ, ਉਹ ਕਾਨਫਰੰਸ ਕਰੀ ਜਾਂਦਾ, ਕਹਿੰਦਾ ਜੀ ਮੇਰੇ ਤਾਂ ਕੁਛ ਲੱਗਦੇ ਨਹੀਂ ਉਹ, ਵੀਡੀਓ ਵਿੱਚ ਕਹਿੰਦੇ ਤੁਹਾਡੇ ਰਿਸ਼ਤੇਦਾਰ ਆ। ਦੱਸੋ ਤੁਸੀਂ। ਇੱਕ ਉਹ ਬੁੱਝੜ ਜਿਹੜਾ ਹੈਗਾ ਦੂਜਾ ਕੀ ਇਹਦਾ ਨਾਮ ਲਾਭ ਸਿੰਘ ਉੱਗੋ ਕੇ, ਉਹ ਕਹਿੰਦਾ ਹੁਣ ਅਸੀਂ ਟਰਾਲੀਆਂ ਦੀ ਇਨਕੁਆਇਰੀ ਕਰੀਏ। ਲੈ ਅਸੀਂ ਕਹਿੰਦੇ ਇੱਥੇ ਉਲਝੇ ਰਹੀਏ। ਮਤਲਬ ਵੀ ਇਹ ਸਾਡੀਆਂ ਮਾੜੀਆਂ ਮੋਟੀਆਂ ਚੋਰੀਆਂ ਨੇ, ਤੁਸੀਂ ਇੱਧਰ ਧਿਆਨ ਨਾ ਦਿਓ। ਕਹਿੰਦਾ ਵੱਡੇ ਕੰਮਾਂ ਵੱਲ ਧਿਆਨ ਦਿਓ। ਮਤਲਬ ਕਿ ਵੀ ਜੇ ਅਸੀਂ ਵੀਹ ਤੀਹ ਕਰੋੜ ਰੁਪਏ ਦਾ ਘਪਲਾ ਕਰਾਂਗੇ, ਤੁਸੀਂ ਉੱਧਰ ਧਿਆਨ ਦਿਓ, ਟਰਾਲੀਆਂ ਵੱਲ ਨਾ ਧਿਆਨ ਦਿਓ। ਨਾਲੇ ਕਹਿੰਦਾ ਟਰਾਲੀ ਤਾਂ ਦੋ ਲੱਖ ਦੀ ਹੈ, ਦੋ ਲੱਖ ਰੁਪਏ ਨਾ ਬਾਅਦ ਤੇ ਕੁਝ ਨਹੀਂ ਹੈਗਾ। ਇਹ ਲਾਭ ਸਿੰਘ ਉਦੋਂ ਕੇ ਉੱਗੋ ਕੇ ਪਤਾ ਕੌਣ ਹੈ? ਇਹਦੇ ਕੋਲੇ ਨਾ ਆਹ ਫੋਨ ਤਾਂ ਹਜੇ ਮੇਰੇ ਹਿਸਾਬ ਨਾਲ ਹੈਗਾ ਪੱਚੀ ਹਜ਼ਾਰ ਦਾ, ਇਦੋਂ ਅੱਧੇ ਰੇਟ ਦਾ ਫੋਨ ਸੀ ਇਹਦੇ ਕੋਲ ਦਸ ਬਾਰਾਂ ਹਜ਼ਾਰ ਦਾ, ਤੇ ਹੁਣ ਇਹਦੇ ਕੋਲ ਫੋਨ ਦੋ ਨੇ, ਆਈਫੋਨ ਨੇ, ਵੱਡੇ ਨੇ ਹੁਣ ਡੇਢ ਡੇਢ ਲੱਖ ਵਾਲੇ। ਸਮਝ ਆਈ ਗੱਲ ਦੀ? ਇਹ ਉਹ ਨੇ। ਹੁਣ ਕਹਿੰਦੇ ਲੈ ਹੁਣ ਇਹ ਟਰਾਲੀਆਂ ਦੀ ਇਨਕੁਆਇਰੀ ਕਰਾਈਏ। ਚਲੋ ਸਾਰੀਆਂ ਗੱਲਾਂ ਛੱਡੋ, ਵਿਧਾਨ ਸਭਾ ਵਿੱਚ ਮੁੱਦਾ ਦੇਖੋ ਕੀ ਉੱਡਿਆ, ਕੀ ਮੁੱਦਾ ਚੁੱਕਿਆ। ਬਾਜਵਾ ਸਾਹਿਬ ਕਹਿੰਦੇ ਤੁਹਾਡੇ ਐਮਐਲਏ ਟਰਾਲੀਆਂ ਚੋਰੀ ਕਰੀ ਜਾਂਦੇ ਆ, ਗੱਲ ਉੱਡੀ ਪਈ ਹੈ। ਦੇਖੋ ਤੁਸੀਂ ਦੱਸਿਓ ਹੁਣ ਤੁਸੀਂ ਇਹਨਾਂ ਵਿੱਚੋਂ ਕਿਹੜਾ ਬੰਦਾ ਜਿਹੜਾ ਭਗਤ ਸਿੰਘ ਦੀ ਸੋਚ ਵਾਲਾ ਹੋਵੇ, ਕਿਹੜਾ ਬੰਦਾ ਹੈ? ਉਹ ਜਿਹੜਾ ਬਠਿੰਡਾ ਜਿਹੜਾ ਦਾ ਮੁੱਖ ਮੰਤਰੀ ਸੀ ਨਾ ਹਰਜੋਤ ਬੈਂਸ, ਜਿਹਦੇ ਘਰ ਵਾਲੀ ਐਸਐਸਪੀ ਹੈ, ਉਹਦੀ ਇਨਕੁਆਇਰੀ ਖੁੱਲ ਗਈ, ਉਹਦੀ ਇਨਕੁਆਇਰੀ ਖੁੱਲ ਗਈ, ਹਲੇ ਪਤਾ ਨਹੀਂ ਕੀ ਕੁਛ ਹੋਣਾ। ਤੇ ਆ ਜਿਹੜਾ ਕਰਤਾਰ ਸੰਧਵਾਂ ਜਿਹੜਾ ਸਪੀਕਰ ਸਾਹਿਬ ਹੈ, ਤੇ ਕੱਲ ਮੈਨੂੰ ਕਿਸੇ ਨੇ ਵੀਡੀਓ ਭੇਜੀ, ਪਹਿਲਾਂ ਤਾਂ ਇਹ ਤੂੰ ਤੂੰ ਮੈਂ ਮੈਂ ਹੋ ਗਏ, ਕਿਤੇ ਉਹ ਚਾਰੇ ਪੈਰ ਚੱਕ ਕੇ ਪੈ ਜੇ ਪ੍ਰਗਟ ਸਿੰਘ ਨੂੰ ਤੇ ਕਿਤੇ ਪੈ ਜੇ ਬਾਜਵਾ ਸਾਹਿਬ ਨੂੰ। ਤੇ ਬਾਅਦ ਦੇ ਵਿੱਚ ਜਦੋਂ ਰੋਟੀ ਖਾਣੀ ਸੀ ਉਦੋਂ ਇਕੱਠੇ ਬੈਠੇ, ਉਦੋਂ ਆਈਸਕ੍ਰੀਮ ਵਾਲੀ ਜਿਹੜੀ ਪਲੇਟ ਹੁੰਦੀ ਆ ਨਾ, ਦੋ ਦੇ ਵਿਚਾਲੇ ਪਈ ਸੀ, ਉਧਰੋਂ ਚਮਚਾ ਚੱਕਿਆ ਬਾਜਵਾ ਸਾਹਿਬ ਨੇ, ਉਧਰੋਂ ਚੱਕਿਆ ਸੰਧਵਾਂ ਸਾਹਿਬ ਨੇ, ਤੇ ਲੋਕਾਂ ਨੂੰ ਬਣਾਈ ਜਾਂਦੇ ਬੇਵਕੂਫ ਇਹ ਬੰਦੇ। ਇਹ ਮੈਂ ਨਹੀਂ ਕਹਿ ਰਿਹਾ, ਉਹ ਵੀਡੀਓ ਵਾਇਰਲ ਹੋਈ ਪਈ ਹੈ ਜਦੋਂ ਇਕੱਠੇ ਰੋਟੀ ਖਾਂਦੇ ਆ।
ਉਹ ਜਿਹੜਾ ਹੁਣ ਹਰਾ ਪਿਆਜ਼ ਨਹੀਂ ਆਉਂਦਾ, ਆਪਾਂ ਤਾਂ ਗੋਲ ਕੱਟਦੇ ਨੇ, ਜਿਹੜਾ ਸੁੱਕਾ ਹੁੰਦਾ, ਹਰੇ ਨੂੰ ਸਿੱਧਾ ਕੱਟਦੇ ਨੇ। ਇੱਕ ਪੂਛ ਉਹਦੇ ਹੱਥ ਵਿੱਚ ਸੀ ਉਹਦੀ, ਇੱਕ ਉਹਦੇ ਹੱਥ ਪੂਛ ਵਿੱਚ ਸੀ। ਉਹ ਗੰਢਾ ਵੀ ਇਹਨਾਂ ਨੇ ਦੋ ਥਾਈਂ ਤੋੜ ਕੇ ਦੋਨਾਂ ਬੰਦਿਆਂ ਨੇ ਇੱਕ ਪਲੇਟ ਵਿੱਚੋਂ ਚੱਕਿਆ। ਹਲੇ ਕਹਿੰਦੇ ਅਸੀਂ ਲੜਦੇ ਹਾਂ। ਆਹ ਕਰਤੂਤਾਂ ਇਹਨਾਂ ਦੀਆਂ। ਚਲੋ ਮੈਂ ਤਾਂ ਗੱਲ ਹੋਰ ਨਹੀਂ ਕੀਤੀ, ਮੈਂ ਤਾਂ ਸ਼ਹੀਦ ਆਜ਼ਮ ਸਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਗੱਲ ਕੀਤੀ ਹੈ ਵੀ ਉਸ ਬੰਦੇ ਦੀ ਕੁਰਬਾਨੀ ਨੂੰ ਤੇ ਪੱਗ ਨੂੰ ਇਹਨਾਂ ਨੇ ਪੈਰਾਂ ਵਿੱਚ ਰੋਲਤਾ। ਇਹ ਇਹ ਗੱਲਾਂ ਬੋਰ ਕਰਨਗੀਆਂ ਜਿਨ੍ਹਾਂ ਦੇ ਕੋਲੇ ਅਣਖ ਸ਼ਰਮ ਹੈ ਨਹੀਂ, ਜਿਹਨੇ ਜ਼ਮੀਰ ਜਾਗਦੀ ਹੈ ਨਾ, ਉਹ ਮੈਨੂੰ ਕਹਿੰਦੇ ਗਿਆਨੀ ਜੀ ਧੰਨਵਾਦ, ਸ਼ਾਬਾਸ਼ ਤੁਹਾਡੇ। ਕੱਲ੍ਹ ਇੱਕ ਵਕੀਲ ਸਾਹਿਬ ਮਿਲੇ ਸਾਨੂੰ ਮੋਗੇ ਅਦਾਲਤ ਵਿੱਚ, ਉਹ ਕਹਿੰਦੇ ਜਿਹੜੀ ਗੱਲਬਾਤ ਤੁਸੀਂ ਕਰ ਰਹੇ ਹੋ, ਮੈਂ ਵੈਸੇ ਆਪਣੀ ਬੜਾਈ ਆਪਣੇ ਮੂੰਹ ਤੋਂ ਕਰਦਾ ਨਹੀਂ ਹੁੰਦਾ, ਚਲੋ ਉਹ ਵਕੀਲ ਸਾਹਿਬ ਦੀ ਗੱਲ ਸੀ, ਕਹਿੰਦੇ ਐਡ ਕਰਿਓ। ਉਹ ਕਹਿੰਦੇ ਜਿਹੜੀ ਗੱਲਬਾਤ ਤੁਸੀਂ ਅੱਜ ਬੋਲ ਰਹੇ ਹੋ ਨਾ, ਕਹਿੰਦੇ ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਇਹਦਾ ਰਿਜ਼ਲਟ ਮਿਲੂ ਸਾਡੇ ਪੰਜਾਬ ਦੇ ਲੋਕਾਂ ਨੂੰ, ਮਿਲ ਰਿਹਾ। ਇਹ ਗੱਲ ਨੂੰ ਨੋਟ ਕਰ ਲਿਓ। ਮੈਂ ਕਿਉਂ ਬੋਲ ਰਿਹਾ? ਸਾਨੂੰ ਕਿਸੇ ਸਰਕਾਰੀ ਨੌਕਰੀ ਦੀ ਲੋੜ ਨਹੀਂ, ਸਰਕਾਰੀ ਪੈਨਸ਼ਨ ਦੀ ਲੋੜ ਨਹੀਂ, ਸਰਕਾਰੀ ਸਹੂਲਤ ਅਸੀਂ ਕੋਈ ਨਹੀਂ ਲੈਣੀ, ਨਾ ਲਈ ਅੱਜ ਤੱਕ। ਪਰ ਜਿਹੜੇ ਬੰਦੇ ਦੇਸ਼ ਲਈ ਕੁਝ ਕਰਦੇ ਐ, ਜਿਹੜੇ ਬੰਦੇ ਪੰਜਾਬ ਲਈ ਕੁਝ ਕਰਨਾ ਚਾਹੁੰਦੇ ਐ, ਉਹਨਾਂ ਲੋਕਾਂ ਨੂੰ ਅੱਗੇ ਆਉਣ ਦਿਓ। ਸਾਡੇ ਕੋਲੇ ਪੜ੍ਹਿਆ ਲਿਖਿਆ ਯੂਥ ਹੈ ਜਿਹੜਾ ਕੁਝ ਕਰਨਾ ਚਾਹੁੰਦਾ ਹੈ। ਭਗਵੰਤ ਮਾਨ ਦੇ ਇਹੋ ਜਿਹੇ ਐਮ ਐਲ ਏ ਹੈ, ਕੀ ਹੁੰਦਾ ਸ਼ਬਦ? ਐਫ ਆਈ ਆਰ। ਇਹ ਕੀ ਬੋਲਦੇ ਆ? F R I. ਇਹ ਹੈਗੇ ਇਹੋ ਜਿਹੇ ਐਮ ਐਲ ਏ? ਜੇ ਪੂਰੀ ਫੁੱਲ ਫਾਰਮ ਪੁੱਛਣੀ ਹੋਵੇ ਵੀ ਇਹ ਸ਼ਬਦ ਕੀ ਹੈ, ਇਹਨਾਂ ਨੂੰ ਪਤਾ ਨਹੀਂ ਹੋਣਾ। ਜਿਹੜੇ ਬੰਦੇ ਐਫ ਆਰ ਆਈ ਕਹਿ ਰਹੇ ਨੇ ਐਫ ਆਈ ਆਰ ਨੂੰ, ਤੇ ਉਹਨਾਂ ਬੰਦਿਆਂ ਕੋਲੇ ਕੀ ਹੋਊਗਾ ਦੱਸੋ ਮੈਨੂੰ, ਕਿੰਨੀ ਕੁ ਸਮਝ ਉਹਨਾਂ ਬੰਦਿਆਂ ਨੂੰ। ਕੱਲ੍ਹ ਮੈਂ ਵਿਧਾਨ ਸਭਾ ਦੇ ਵਿੱਚ ਦੋ ਐਮ ਐਲ ਏ ਸੁਣੇ ਇਹਨਾਂ ਦੇ, ਜਿਹੜੇ ਕੀ ਕਹਿ ਰਹੇ ਸੀ? F R I. ਹੁਣ ਤੁਸੀਂ ਅੰਦਾਜ਼ਾ ਲਾ ਲਓ ਵੀ ਇਹ ਸ਼ਬਦ ਕੀ ਹੈ, ਫੁੱਲ ਫਾਰਮ ਦਾ ਪਤਾ ਹੀ ਨਹੀਂ ਹੋਣਾ। ਜਾਣੀ ਕਿ ਇਹ ਉਹ ਲੋਕ ਹੈ ਜਿਹੜੇ ਕਹਿੰਦੇ ਸੀ ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ ਕਹਿੰਦੇ ਸੀ ਨਾ, ਹੁਣ ਪੁੱਛੋ ਵੀ ਕਿੱਥੇ ਹੈ। ਤੇ ਇਹੀ ਕਰਤੂਤ ਪਹਿਲਾਂ ਭਗਵੰਤ ਮਾਨ ਨੇ ਮਨਪ੍ਰੀਤ ਬਾਦਲ ਦੇ ਨਾਲ ਨਾਲ ਮਿਲ ਕੇ ਕੀਤੀ ਸੀ। ਉਹ ਵੀ ਮੁੱਠੀ ਭਰੀ ਉਹਨੇ ਮਿੱਟੀ ਦੀ, ਉਰਦੂ ਦੇ ਸ਼ਾਇਰ ਬੋਲੇ ਉਹਨੇ, ਵੱਡੇ ਵੱਡੇ ਸ਼ੇਰ ਬੋਲੇ ਉਹਨੇ, ਜਿਹੜਾ ਉਹ ਗਾਲਬ ਸ਼ਾਇਰ ਸੀ ਨਾ, ਉਹਦੇ ਸ਼ੇਰ ਬੋਲੇ ਉਹਨੇ ਵੱਡੇ ਵੱਡੇ। ਤੇ ਮੈਂ ਜਦੋਂ ਉਹਦੀ ਇੰਟਰਵਿਊ ਸੁਣਦਾ ਨਾ, ਉਹ ਉਹ ਪਤਾ ਕਹਿੰਦਾ, ਕਹਿੰਦਾ ਜੀ ਸਾਡੀ ਲੀਡਰਸ਼ਿਪ ਇਹੋ ਜਿਹੀ ਹੈ ਕਿ ਕਈਆਂ ਨੂੰ ਕਹਿੰਦਾ ਇੰਗਲਿਸ਼ ਦੇ ਵਿੱਚ ਐਪਲੀਕੇਸ਼ਨ ਨਹੀਂ ਪਾਉਣੀ ਆਉਂਦੀ ਜੇ ਰਾਸ਼ਟਰਪਤੀ ਨੂੰ ਪਾਉਣੀ ਪਵੇ। ਉਹਦੀਆਂ ਕਰਤੂਤਾਂ ਸੀ, ਉਰਦੂ ਵਿੱਚ ਬੋਲਦਾ ਰਿਹਾ। ਅੱਛਾ ਦੂਜੀ ਗੱਲ, ਇਹਨਾਂ ਦੇ ਸਲਵਾਰਾਂ ਪਾਈਆਂ ਨੇ, ਇੱਕ ਸਿੱਧੂ ਦੇ ਤੇ ਇੱਕ ਮਨਪ੍ਰੀਤ ਬਾਦਲ ਦੇ, ਤੇ ਕੈਪਟਨ ਸਾਹਿਬ ਪਜਾਮੀ ਪਾਉਂਦੇ ਸੀ। ਤੇ ਉਹ ਜਿਵੇਂ ਤੁਸੀਂ ਉਹ ਮਜ਼ਾਕ ਸੁਣਿਆ ਹੁੰਦਾ ਸੁਣਿਆ ਹੋਣਾ ਇੱਕ ਕਹਿੰਦਾ ਸੀ ਕਿ ਰਾਹੁਲ ਗਾਂਧੀ ਮੇਰਾ ਪਿਓ ਹੈ, ਦੂਜਾ ਕਹਿੰਦਾ ਸੀ ਸੋਨੀਆ ਗਾਂਧੀ ਮੇਰੀ ਮਾਂ ਹੈ। ਲੋਕ ਕਹਿੰਦੇ ਰਿਸ਼ਤਾ ਤਾਂ ਸਹੀ ਕਰ ਲਓ, ਉਹ ਤਾਂ ਉਹਦਾ ਮੁੰਡਾ ਹੈ, ਉਹਦੀ ਮਾਂ ਹੈ। ਤੁਸੀਂ ਮੁੰਡੇ ਨੂੰ ਪਿਓ ਕਹੀ ਜਾਂਦੇ ਹੋ ਤੇ ਮਾਂ ਨੂੰ ਮਾਂ ਕਹੀ ਜਾਂਦੇ ਹੋ। ਸਮਝ ਤਾਂ ਲਓ ਮਾੜਾ ਮੋਟਾ। ਤੇ ਜਦੋਂ ਉਹਦੇ ਕੋਲੇ ਜਾਂਦੇ ਸੀ ਨਾ ਤਿੰਨੇ ਬੰਦੇ, ਉਹ ਦੇਖਦੀ ਸੀ ਵੀ ਇੱਕ ਪਜਾਮੀ ਪਾ ਕੇ ਆ ਗਿਆ ਤੇ ਦੋ ਸਲਵਾਰਾਂ ਪਾ ਕੇ ਆ ਗਏ, ਵੀ ਇਹਨਾਂ ਵਿੱਚੋਂ ਬੰਦਾ ਕਿਹੜਾ ਮੈਨੂੰ ਕੋਈ ਬੋਲ ਕੇ ਦੱਸੂਗਾ? ਫਿਰ ਉਹ ਆਪਣੇ ਪੀਏ ਤੋਂ ਪੁੱਛਦੀ ਸੀ ਵੀ ਇਹਨਾਂ ਚੋਂ ਬੰਦਾ ਕੌਣ ਹੈ। ਉਹ ਪੀਏ ਕਹਿੰਦਾ ਹੈਗੇ ਤਾਂ ਜੀ ਬੰਦਾ ਹੀ ਹੈ ਇਹ, ਪਰ ਕਹਿੰਦਾ ਅਕਲ ਘਾਹ ਚਰਨ ਚੱਲੀ ਜਾਂਦੀ ਹੈ, ਕਈ ਵਾਰ ਇਹਨੂੰ ਪਤਾ ਨਹੀਂ ਵੀ ਅਸੀਂ ਪਜਾਮਾ ਪਾ ਕੇ ਜਾਈਏ ਜਾਂ ਪੈਂਟ ਪਾ ਕੇ ਜਾਈਏ। ਉਹ ਕਹਿੰਦੀ ਇੱਕ ਦੇ ਪਜਾਮੀ ਪਾਈ ਆ, ਦੋ ਦੇ ਸਲਵਾਰਾਂ ਪਾਈਆਂ ਨੇ। ਸਿੱਧੂ ਨੂੰ ਕਹਿੰਦੀ ਸੀ ਇੱਕ ਤਾਂ, ਇੱਕ ਮਨਪ੍ਰੀਤ ਬਾਦਲ ਨੂੰ ਕਹਿੰਦੀ ਸੀ ਤੇ ਤੀਜਾ ਕੈਪਟਨ ਨੂੰ ਕਹਿੰਦੀ ਸੀ ਵੀ ਪਜਾਮੀ ਪਾ ਕੇ ਆ ਗਿਆ। ਤੇ ਉਹੀ ਚੁਟਕਲੇ ਭਗਵੰਤ ਮਾਨ ਨੇ ਸੁਣਾਏ। ਕਹਿੰਦਾ ਪਹਿਲਾਂ ਅਮਰਿੰਦਰ ਕੈਪਟਨ ਸਿੰਘ ਦੀ ਪਜਾਮੀ ਚੜਾਉਣੀ ਪੈਂਦੀ ਹੈ ਚਾਰ ਜਣਿਆਂ ਨੂੰ ਲੱਗ ਕੇ ਭੌਂਗ ਦੀ ਤਰ੍ਹਾਂ। ਸੁਣਦੇ ਸੀ ਨਾ ਚੁਟਕਲੇ ਤੁਸੀਂ? ਉਹ ਚੁਟਕਲੇ ਸੁਣ ਕੇ ਤੁਸੀਂ ਸਰਕਾਰ ਬਣਾਈ ਹੈ। ਹੁਣ ਇਹਨਾਂ ਮਾਂ ਦੇ ਪੁੱਤਾਂ ਨੇ ਉਹਨਾਂ ਨਾਲੋਂ ਜ਼ਿਆਦਾ ਜਲੂਸ ਪੰਜਾਬ ਦਾ ਕੱਢ ਦਿੱਤਾ। ਤਿੰਨ ਸਾਲ ਪੂਰੇ ਹੋ ਗਏ, ਪਿੱਛੇ ਕੀ ਰਹਿ ਗਿਆ? ਡੇਢ ਸਾਲ। ਡੇਢ ਸਾਲ ਦੇ ਵਿੱਚ ਹੁਣ ਇਹਨਾਂ ਨੇ ਐਮਐਲਏ ਛੋਟ ਦੇਤੀ ਵੀ ਜੋ ਕੁਛ ਹੁੰਦਾ ਤੁਸੀਂ ਕਰ ਲਓ, ਮੁੜ ਕੇ ਤਾਂ ਆਪਾਂ ਆਉਣਾ ਨਹੀਂ। ਅੱਛਾ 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 ਇੱਕ ਗੱਲ ਮੈਂ ਹੋਰ ਭੁੱਲ ਗਿਆ, ਚੇਤੇ ਕਰਾ ਦਿਆਂ। ਜਿਹੜੀ ਜਿਹੜੀ ਬੀਬੀ ਨੀ ਗਗਨ ਮਾਨ, ਜਿਹੜੀ ਸਿੰਗਰ ਹੈ ਬੀਬੀ, ਜਿਹੜੀ ਉਹ ਬੀੜੀ ਦੇ ਛੂਟੇ ਲਾਉਂਦੀ ਸੀ, ਵੀਡੀਓ ਵਾਇਰਲ ਹੋਈ ਸੀ, ਤੇ ਉਹ ਬੀਬੀ ਨੂੰ ਹੁਣ ਪੱਤਰਕਾਰ ਕਹਿੰਦਾ ਭਗਵੰਤ ਮਾਨ ਦੁਬਾਰੇ ਆਉਣਗੇ? ਹਾਂਜੀ ਕਹਿੰਦੀ ਮੁੱਖ ਮੰਤਰੀ ਬਣਨਗੇ ਸਤਾਈ ਦੇ ਵਿੱਚ ਦੁਬਾਰਾ, ਡੈਫੀਨੇਟਲੀ। ਬਸ ਆਹੀ ਸ਼ਬਦ ਉਹਦੇ ਕੋਲੇ, ਬਣਨਗੇ ਕਹਿੰਦੀ ਪੱਕਾ, ਫੇਰ ਬੇਫਿਕਰ ਰਹੋ ਕਹਿੰਦੀ। ਤੇ ਅੱਛਾ ਮੁੱਦਾ ਪਤਾ ਕੀ ਚੱਕਿਆ ਕੱਲ? ਕਹਿੰਦੇ ਥਾਣਿਆਂ ਦੇ ਜਿਹੜੇ ਮੁਨਸ਼ੀ ਨੇ ਨਾ ਉਹ ਅਸੀਂ ਬਦਲਨੇ ਨੇ। ਇਹਨੂੰ ਪੁੱਛੋ ਬੇਵਕੂਫਾਂ ਨੂੰ ਵੀ ਮੁਨਸ਼ੀਆਂ ਕੋਲੇ ਕੀ ਹੈ। ਉਹ ਤਾਂ ਐਸਐਚਓ ਨੇ ਪਹਿਲਾਂ ਮੂਹਰੇ ਲਾਏ ਹੁੰਦੇ ਆਪਣੇ। ਦੇਖੋ ਕਿੱਡਾ ਵੱਡਾ ਮੁੱਦਾ ਹੈ। ਤੁਸੀਂ ਇਹ ਕਹਿ ਦਿਓ ਵੀ ਤੁਸੀਂ ਮੁਨਸ਼ੀ ਬਦਲਤੇ, ਸਮਝ ਲਓ ਚੌਵੀ ਦੇ ਵਿੱਚ ਤੁਹਾਨੂੰ ਅਗਲਿਆਂ ਨੇ ਬਦਲਤਾ। ਹੁਣ ਤੋਂ ਲਿਖ ਲਓ, ਉਹ ਜਿਹੜੇ ਮੁਨਸ਼ੀ ਨੇ ਨਾ ਉਹਨਾਂ ਨਾਲ ਲੋਕਾਂ ਦਾ ਇੰਨਾ ਰਾਬਤਾ ਹੁੰਦਾ, ਉਹ ਤੁਹਾਡੀ ਕੱਲੀ ਕੱਲੀ ਕਰਤੂਤ ਐਸਐਚਓ ਕੋਲੇ ਨਹੀਂ ਕੋਈ ਕਹੇ ਹੁੰਦਾ ਉਹਨਾਂ ਜਿੰਨਾ ਮੁਨਸ਼ੀ ਨੂੰ ਜਾ ਕੇ ਮਿਲਦਾ। ਜਿੰਨੀ ਜਿਵੇਂ ਇਹ ਕਹਿੰਦੇ ਸੀ ਐਫ ਆਰ ਆਈ, ਚਲੋ ਨਾਮ ਵਰਤਾਂ, ਐਫ ਆਈ ਆਰ ਜਿਹੜਾ ਲਿਖਦਾ ਨਾ ਉਹ ਮੁਨਸ਼ੀ ਲਿਖਦਾ, ਤੇ ਮੁਨਸ਼ੀ ਲੋਕਾਂ ਨੂੰ ਜਾਣਦਾ ਚੰਗੀ ਤਰ੍ਹਾਂ। ਤੁਹਾਡੀਆਂ ਕਰਤੂਤਾਂ ਜਿੰਨੀਆਂ ਦੱਸੂ ਮੁਨਸ਼ੀ ਦੱਸੂ ਵੀ ਕਿੰਨੇ ਪੈਸੇ ਐਸਐਚਓ ਕੋਲੇ ਆਏ, ਐਸਐਚਓ ਨੇ ਕਿੰਨੇ ਐਮਐਲਏ ਨੂੰ ਭੇਜੇ, ਸਾਰੀਆਂ ਕਰਤੂਤਾਂ ਮੁਨਸ਼ੀ ਦੱਸੂ। ਬਦਲ ਲਓ ਮੁਨਸ਼ੀ ਨੂੰ ਤੁਸੀਂ, ਤੁਹਾਡਾ ਜਲੂਸ ਚੰਗੀ ਤਰ੍ਹਾਂ ਨਿਕਲੂ ਹੁਣ। ਬਸ ਇੰਨੀ ਗੱਲ ਕਹਿਣੀ ਸੀ, ਹੱਸ ਲਿਓ, ਗਾਲਾਂ ਕੱਢ ਲਿਓ, ਪਰ ਗੌਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।